ਸਾਗ ਤੇ ਪਰੌਂਠੀਆਂ ਦੇ ਨਾਲ। ਲਓ ਜੀ, ਅੱਜ ਫੇਰ ਇੱਧਰ ਰੇਲ ਗੱਡੀ ਬਣ ਗਈ ਆ। ਦੁੱਧ ਲੈ ਕੇ ਨਾ ਨਾਲ ਹੀ ਚੱਲ, ਨਾਲੇ ਉਹ ਰੱਖ ਆਈਏ।
ਤੇ ਇੱਧਰ ਮੈਂ ਅੱਜ ਲੈ ਕੇ ਆਈ ਆ ਮੂੰਗਰੇ। ਧਨੀਆ ਵੀ ਦੇ, ਧਨੀਆ ਨਹੀਂ ਦਿੰਦੇ ਹੈਗੇ।
ਉਹ 120 ਵਾਟ ਦਾ ਨਾ।
ਆ ਘੀਚ ਭੀਜ ਨੂੰ ਟਾਈਮ ਬਹੁਤ ਲੱਗਦਾ।
ਇਹਨੂੰ ਟਾਈਮ।
ਇੱਧਰ ਚੈੱਕ ਕਰੋ ਕੀ ਹੋ ਰਿਹਾ ਅੱਜ।
ਮੂੰਗਰੇ, ਮੂੰਗਰੇ। ਕੁੱਟਿਆ ਕੁੱਟ ਕੁੱਟ ਕੇ ਇਹਨਾਂ ਦਾ ਬੁਰਾ ਹਾਲ।
ਕੁੱਟ ਕੁੱਟ ਕੇ बेचारे हरे हो गए। बात बात पर रोस्टिंग करने की मम्मा को आदत है।
ਜੀ ਸਬਜ਼ੀਆਂ ਨਹੀਂ ਮੁੱਕਦੀਆਂ। ਉਹ ਪਤਾ ਮੈਨੂੰ ਕੀ ਕਹਿੰਦੇ, ਜੇ ਥੋੜੀ ਬਣਾ ਲਿਆ ਕਰ ਫੇਰ ਤੂੰ। ਆਂਟੀ ਅੱਜ ਸਾਡੀ ਆਈ ਆ, ਦੇਖ ਲਓ 2 ਵੱਜ ਗਏ, ਆਂਟੀ ਦੇ ਕੰਮ ਦੇਖ ਲਓ।
ਪਲਕ ਸਾਡੀ ਗਈ ਆ।
ਇਹ ਗੁੱਸੇ ਹੋ ਗਈ ਇਸ ਕਰਕੇ ਜੀ। ਦਿੰਨੇ ਆ ਰੋਟੀ ਪਾਣੀ ਇਹਨਾਂ ਨੂੰ ਤੇ ਹਾਂ ਹਾਂ।
ਤੇ ਇਹਨਾਂ ਨੂੰ ਗੋਲ ਗੱਪੇ।
ਤੂੰ ਲਾਈ ਆਪਣੀ?
ਤੇਰੀ ਫੋਟੋ ਆ।
ਤੂੰ ਲੋਕਾਂ ਨੂੰ ਦੱਸਦਾ ਸੀ ਆਂਦੇ ਵਿੱਚ ਖਾਣ ਲੱਗੇ ਆ। ਸਾਡੇ ਮਾਤਾ ਨੂੰ ਕਿੰਨੇ ਦਫਾ
ਇੱਕ ਮੱਝ ਦੀ ਪਾਈ ਆ ਹੁਣ ਇੱਕ ਮੈਂ ਜਾ ਕੇ
ਸਿੱਧਾ ਕਹਿ ਆਪਣੀ ਪਾਈ ਇੱਕ।
ਆਪਣੀ ਫੋਟੋ ਵੀ ਨਹੀਂ ਪਾ ਸਕਦਾ।
ਤੁਸੀਂ ਕਰੋ ਯਾਰ ਵਲੌਗ the and. Time ਹੋ ਗਿਆ 10:45 ਤੇ ਆਪਾਂ ਕਰਦੇ ਆਂ ਜੀ ਵਲੌਗ ਦੀ ਸ਼ੁਰੂਆਤ ਸਾਗ ਤੇ ਪਰੌਂਠੀਆਂ ਦੇ ਨਾਲ। ਹਾਂਜੀ, ਕਰੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra vlog ਚ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਕਰਦੇ ਹਾਂ ਫਿਰ ਅੱਜ ਦੇ ਵਲੌਗ ਦੀ ਸ਼ੁਰੂਆਤ ਨਾਸ਼ਤੇ ਤੋਂ।
ਹਾਂ, ਚਲੋ ਜੀ, ਸਾਗ ਦੇ ਨਾਲ ਪਰੌਂਠੀਆਂ, ਚਾਹ, ਟੀਵੀ ਲਾ ਕੇ ਤੇ ਲਓ ਜੀ, ਅੱਜ ਫੇਰ ਇੱਧਰ ਰੇਲ ਗੱਡੀ ਬਣ ਗਈ ਆ। ਉਹ ਟੀਵੀ ਦੇਖਣਾ ਹੁੰਦਾ ਨਾ ਉਹਨੇ, ਫਿਰ ਟੀਵੀ ਦਾ ਉਧਰ ਨੂੰ ਮੂੰਹ ਕਰਕੇ ਦੇਖ ਹੋਣਾ ਨਾ। ਚਲੋ ਠੀਕ ਹੈ ਜੀ, ਮਿਲਦੇ ਆ ਨਾਸ਼ਤੇ ਨਾਲ ਸ਼ੁਰੂਆਤ। ਲਓ ਜੀ, 11:15 ਤੇ ਆਪਾਂ ਹੋ ਗਏ ਵਿਹਲੇ ਸਾਰਾ ਕੁਝ ਕਰਕੇ, ਨਾਸ਼ਤਾ ਪਾਣੀ। ਉਧਰੋਂ ਚੱਲ ਗਈ ਬੱਤੀ। ਤੇ ਤੂੰ ਇਦਾਂ ਕਰ, ਦੁੱਧ ਲੈ ਕੇ ਨਾ ਨਾਲ ਹੀ ਚੱਲ, ਨਾਲੇ ਉਹ ਰੱਖ ਆਈਏ। ਮੈਂ ਆਹ ਕਣਕ ਰੱਖਣ ਜਾਣਾ ਆ, ਆਟਾ ਵੀ ਭਿਉਣਾ ਆਪਣਾ ਖਤਮ ਹੋ ਚੱਲਾ ਆ। ਕਣਕ ਲਈ ਰੱਖ ਛੱਟ ਛੁੱਟ ਕੇ ਕੱਲ ਜਿਹੜੀ ਪਾਈ ਸੀ ਸੁੱਕਣੇ ਹਨਾ, ਧੁੱਪ ਲਵਾਈ ਜਿਹਨੂੰ। ਤੇ ਇਦਾਂ ਕਰਦੇ ਆ ਨਾ, ਇਹ ਰੱਖ ਕੇ ਆਨੇ ਆ, ਨਾਲ ਦੁੱਧ ਲੈ ਆਨੇ ਆ, ਨਾਲ ਹੀ ਸਬਜ਼ੀ ਭਾਜੀ ਨਾਲ ਹੀ ਲਿਆ ਕੇ ਮੈਂ ਵਿਹਲਾ ਹੋ ਜਾਊਂਗਾ ਨਾ। ਹਾਂ, ਡੋਲੂ ਲੈ ਲਾ ਤੇ ਚਲੋ ਆ ਜਾਓ ਫੇ। ਮਾਂ ਆਏ ਅਸੀਂ ਹੈਂ, ਨਾਲ ਹੀ ਮੈਂ ਕਿਹਾ ਸਬਜ਼ੀ ਵੀ ਲੈ ਆਈਏ ਤੇ ਦੁੱਧ ਵੀ, ਤੇ ਨਾਲ ਹੀ ਕਣਕ ਰੱਖ ਆਣੀ, ਫਿਰ ਤਿੰਨੇ ਕੰਮ ਇਕੱਠੇ ਕਰਕੇ ਆਏ ਫਿਰ ਵਾਪਸ। ਚਲੋ ਆ ਜਾਓ।
ਸਾਰੇ ਕੰਮ ਕਰ ਆਏ ਆ, ਠੀਕ ਆ। ਦਾਣੇ ਵੀ ਰੱਖ ਆਏ ਆ ਮੰਮੀ, ਦੁੱਧ ਵੀ ਲੈ ਆਏ ਆ ਤੇ ਹੋਰ ਇੱਕ ਕੰਮ ਜਾਣਾ ਸੀ ਤੇ ਸਬਜ਼ੀ ਵੀ ਲੈ ਆਈ ਆ। ਇੱਧਰ ਇੱਕ ਫੁੱਲ ਗੋਭੀ ਦਾ ਪਿਆ ਸੀਗਾ ਤੇ ਇੱਧਰ ਮੈਂ ਅੱਜ ਲੈ ਕੇ ਆਈ ਆ ਮੂੰਗਰੇ। ਮੂੰਗਰਿਆਂ ਦੀ ਸਬਜ਼ੀ ਬਣਾਵਾਂਗੇ ਤੇ ਇੱਕ ਫੁੱਲ ਗੋਭੀ ਦਾ ਲਿਆਈ, ਨਾਲ ਮਟਰ ਲੈ ਕੇ ਆਈ ਆ। ਮੈਂ ਕਿਹਾ ਧਨੀਆ ਵੀ ਦੇ, ਧਨੀਆ ਨਹੀਂ ਦਿੰਦੇ ਹੈਗੇ। ਬੜੇ ਭੈੜੇ ਆ ਹੈਂ।
ਧਨੀਆ ਘੱਟ ਦਿੰਦੇ।
ਆਹੋ, ਤੇ ਮੈਂ ਕਿਹਾ ਮਿਰਚਾਂ ਤੇ ਧਨੀਆ ਵੀ ਦੇ। ਤੇ ਟਾਈਮ ਇੱਧਰ 11:45 ਹੋ ਚੱਲੇ, ਆਂਟੀ ਹਲੇ ਆਏ ਨਹੀਂ ਹੈਗੇ। ਤੇ ਇੱਧਰ ਪਤੀਲੇ ਦੇ ਵਿੱਚ ਪਾਈਏ ਦੁੱਧ। ਚਲੋ ਜੀ, ਦੁੱਧ ਲਿਆਂਦਾ ਸੀ ਅੱਜ 4 ਕਿਲੋ।
4 ਕਿਲੋ ਦੁੱਧ ਲਿਆਂਦਾ, ਮੈਂ ਕਿਹਾ ਰਾਤੀ ਦਹੀਂ ਲਾ ਲਵਾਂਗੇ ਮੰਮੀ, ਹਨਾ? ਠੀਕ ਆ, ਚਲੋ ਰੱਖ ਕੇ ਦੁੱਧ ਫਿਰ ਚੱਲੀਏ ਕੋਠੇ, ਕੱਪੜੇ ਸੁੱਕਣੇ ਪਾ ਕੇ ਆਈਏ, ਹਨਾ? ਚਲੋ ਮਿਲਦੇ ਆਂ ਫਿਰ, ਨਾਲੇ ਮੰਮੀ ਸਬਜ਼ੀ ਸੁਬਜ਼ੀ ਕੱਟ ਲੈਣਗੇ, ਆ ਕੇ ਲਾਉਂਗੀ ਗੋਭੀ ਦੀ ਸਬਜ਼ੀ ਨੂੰ ਤੜਕਾ, ਫਿਰ ਮਿਲਦੇ ਆਂ।
ਟਾਈਮ ਹੋ ਗਿਆ 12:30, 12:15। ਮੈਂ ਆਈ ਘਰੇ ਹੁਣ, ਆਹ ਇੱਕ ਲੀਡ ਮੰਗਾਈ ਸੀ ਨਾ।
ਆਹੋ, ਮੇਰੇ ਫੋਨ ਮੈਂ ਪਤਾ ਕੀ ਕੀਤਾ, ਆਪਣੇ ਐਪਲ ਦੀਆਂ ਜਿਹੜੀਆਂ ਇਹਨਾਂ ਦੀਆਂ ਸੀਗੀਆਂ ਨਾ ਫੋਨਾਂ ਦੀਆਂ ਜਿਹੜੀਆਂ ਲੀਡਾਂ ਸੀ, ਉਹ ਮੈਂ ਸੁੱਟੀਆਂ, ਮੈਂ ਕਿਹਾ ਵਿੱਚ ਦੋ ਖਰਾਬ ਹੋਏ, ਆਪਣੇ ਵਾਲੀ ਲੀਡ ਵੀ ਵਿੱਚ ਸੁੱਟਤੀ।
ਤਾਈਓ ਮੈਂ ਆਹ ਲੀਡ ਨਵੀਂ ਲੈ ਕੇ ਆਇਆ ਹੁਣ।
ਆਪਣੇ ਵਾਲੀ ਵੀ ਮੈਂ, ਪੱਲੂ ਮੈਨੂੰ ਕਹਿੰਦੀ, ਹਾਂ ਮੰਮਾ, ਤੂੰ ਤਾਂ ਆਪਣੀ ਨਵੀਂ ਲੀਡ ਹੀ ਸੁੱਟਦੀ। ਮੈਂ ਕਿਹਾ ਮੈਂ ਕਿਹਾ ਕਿ ਇਹ ਲੀਡਾਂ ਸਿੱਟ ਦੋ, ਤੁਸੀਂ ਕਿਹਾ ਸਿੱਟ ਦੇ।
ਵਿੱਚੇ ਹੀ ਆਹੋ। ਉਹ ਮੈਨੂੰ ਨਹੀਂ ਨਾ ਪਤਾ ਸੀ ਵਿੱਚ ਉਹਦੇ ਤੇਰੇ ਐਂਡਰੋਇਡ ਵਾਲੀ ਲੀਡ ਵਿੱਚ ਹੀ ਉਹਦੇ।
ਭਰਾਵਾ, ਮੇਰੇ ਤਾਂ ਉਹ ਵੀ ਸਿੱਟ ਸਿੱਟ, ਹੁਣ ਮੈਨੂੰ ਇੱਕ ਤੁਹਾਡੇ ਵਾਲਾ ਚਾਰਜਰ ਪਿਆ ਆ, ਪਰ ਉਹ ਫਾਸਟ ਬਹੁਤ ਕਰਦਾ ਆ।
ਫਾਸਟ ਤਾਂ ਕਰਦਾ ਚਾਰਜ, ਹਾਂ।
ਬਹੁਤ ਫਾਸਟ ਕਰਦਾ।
ਹਾਂ, ਉਹ 120 ਵਾਟ ਦਾ ਨਾ, ਫੋਨ ਦੇ ਨਾਲ ਮਿਲਿਆ ਸੀ।
ਇਹ ਜਿਹੜਾ ਮੇਰੇ ਵਾਲਾ ਸੀਗਾ?
ਉਹ ਮੇਰੇ ਖਿਆਲ 'ਚ ਹੈਗਾ ਆ 33 ਵਾਟ ਕੇ 67 ਵਾਟ ਇਦਾਂ ਆ।
ਤੁਹਾਡੇ ਵਾਲਾ ਇੰਨਾ ਹੈਗਾ?
ਆਹੋ। ਚਲੋ ਲਓ ਜੀ, ਕੀ ਬਣ ਰਿਹਾ? ਮੂੰਗਰੇ। ਅੱਜ ਬਣ ਰਹੇ ਆ ਜੀ ਘਰੇ ਸਾਡੇ ਮੂੰਗਰੇ ਤੇ ਕੁੜੀ ਵਾਸਤੇ ਬਣਨੀ ਆ ਗੋਭੀ।
ਔਰ ਦੇਖੋ ਤਾਂ ਰੱਖ ਕੇ ਆਈ ਆ ਗੋਭੀ ਮੈਂ ਉਬਾਲਣੀ।
ਅੱਛਾ, ਗੋਭੀ ਰੱਖਿਆ ਹੀ ਆ।
ਹੋਰ ਕੀ, ਕੱਟ ਕੇ ਉਬਾਲਣੀ।
ਮੂੰਗਰੇ ਪਿਆਜ਼ ਪਾ ਕੇ।
ਆਲੂ ਪਾ ਕੇ।
ਆ ਪਿਆਜ਼ ਕਾਹਦੇ ਵਾਸਤੇ ਕੱਟਦੇ ਵੀ ਇੰਨੇ?
ਪਿਆਜ਼ ਸਬਜ਼ੀ ਨੂੰ ਤੜਕਾ ਲਾਣਾ ਹੈ, ਨਹੀਂ, ਪਿਆਜ਼ ਦਾ ਤੜਕਾ ਤਾਂ ਲਾਵਾਂਗੇ।
ਆ ਪਿਆਜ਼ ਤਾਂ ਪੈਣਾ ਹੀ ਆ ਨਾ। ਹਾਂ।
ਪਿਆਜ਼ ਤਾਂ ਪੈਣਾ ਪੈਣਾ ਆ।
ਚਲੋ, ਆ ਲਓ ਲੀਡ।
ਆ ਘੀਚ ਮੀਚ ਨੂੰ ਟਾਈਮ ਬਹੁਤ ਲੱਗਦਾ।
ਇਹਨੂੰ ਟਾਈਮ ਤਾਂ ਬਹੁਤ ਲੱਗਣਾ ਇਹਨੂੰ, ਆਹੋ।
ਨਾਲੇ ਤੁਸੀਂ ਆਪਣੀ ਦਵਾਈ ਖਾ ਲਓ ਹੁਣ।
ਦਵਾਈ ਦੇ ਦੇ ਖਾਣਾ ਮੈਂ।
ਖਾਣੀ ਹੈ, ਪੇਟ ਸਹੀ ਆ?
ਨਹੀਂ, ਅੱਜ ਨਹੀਂ ਖਾਣੀ, ਇੱਕ ਨਾਗਾ ਪਾ ਕੇ ਖਾਊਂਗਾ ਯਾਰ, ਪੇਟ ਫਿਰ ਸਹੀ ਰਹਿੰਦਾ ਉਹਨਾਂ ਬਿਲਕੁਲ। ਤੇ ਆ ਲੀਡ ਮੈਂ ਹੁਣ ਅੰਦਰ ਲਾ ਚੱਲਾਂ ਹੈ, ਤੇ ਮੈਂ ਜਾਣਾ ਦੁਕਾਨੇ ਤੇ ਪਲਕ ਨੂੰ ਲੈ ਕੇ ਆਊਂਗਾ ਹੁਣ ਮੈਂ।
ਮੈਂ ਆਪਣਾ ਫੋਨ ਚਾਰਜ ਲਾਇਆ ਆ।
ਓਕੇ ਓਕੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਜੀ, ਇੱਧਰ ਟਾਈਮ 1 ਵੱਜ ਗਿਆ। ਹਾਂਜੀ, ਕੰਮ ਵਾਲੀ ਆਂਟੀ ਨਹੀਂ ਆਈ ਹੈਗੀ, ਹਾਂ।
ਦੇਖ ਲਓ ਕੰਮ ਆਂਟੀ ਦੇ, ਤੇ ਆਂਟੀ ਨੇ ਕਹਿਣਾ ਮੈਨੂੰ ਇਦਾਂ ਕਹਿੰਦੇ ਆ।
ਆਹੋ।
ਫਿਰ ਗੁੱਸਾ ਕਰਨਾ ਮੈਨੂੰ ਇਦਾਂ ਨਾ ਕਹਿੰਦੇ।
1 ਵੱਜ ਗਿਆ ਆ।
ਕੀਤੇ ਹੈ।
1 ਵੱਜ ਗਿਆ ਆ।
ਹੋਰ ਕੀ।
ਇੱਧਰ ਲੱਗਦਾ ਮੈਂ ਗੋਭੀ ਨੂੰ ਤੜਕਾ।
ਹੋਰ ਗੋਭੀ ਉਬਾਲ ਕੇ ਮੈਂ ਰੱਖੀ ਆ।
ਹਾਂ।
ਗੋਭੀ ਤੇ ਆਲੂ ਉਬਾਲ ਲਏ ਆ। ਇੱਧਰ ਮੂੰਗਰੇ ਧੋ ਕੇ ਰੱਖੇ ਆ ਤੇ ਇਹਨਾਂ ਨੂੰ ਛਾਣਨੀ ਚ ਕੱਢਦੀ ਆ ਮੂੰਗਰਿਆਂ ਨੂੰ, ਫਿਰ ਇਹਨਾਂ ਨੂੰ ਕੁੱਟ ਕੇ।
ਠੀਕ ਆ।
ਹਨਾ। ਉਦੋਂ ਤਾਂ ਸਬਜ਼ੀ ਸੀਗੀ, ਮੈਂ ਫੇਰ ਵੀ ਬਣਾ ਲੈਣੇ ਆ ਮੂੰਗਰੇ।
ਹਾਂ।
ਦਿਲ ਕਰਦਾ ਸੀ, ਮਸੀਂ ਮਸੀਂ ਆਉਂਦੇ, ਕਿਤੇ ਘੱਟੇ ਹੀ ਆਉਂਦੇ ਆ ਨਾ ਮੂੰਗਰੇ, ਇੰਨੇ ਨਹੀਂ ਆਉਂਦੇ ਹੈਗੇ। ਤੂੰ ਵੀ ਮਾੜੀ ਸਬਜ਼ੀ ਹਿਲਾ।
ਹਾਂਜੀ।
ਇਹਨਾਂ ਨੂੰ ਨਾ, ਉਹ ਜਿਹੜੀ ਹੁੰਦੀ ਨੀ ਹੈਗੀ ਚੱਠੂ ਮੂੰਗਲੀ, ਉਹ ਪਾਣੀ ਨੀਚੇ ਚੱਠੂ ਮੂੰਗਲੀ ਨਹੀਂ ਹੁੰਦੀ ਹੈਗੀ?
ਲੋਹੇ ਵਾਲੀ?
ਨਹੀਂ ਨਹੀਂ, ਸਾਡੇ ਕੋਲ ਦੂਜੀ ਆ।
ਅੱਛਾ।
ਪੱਥਰ ਜਿਹੇ ਵਾਲੀ ਆ।
ਅੱਛਾ ਅੱਛਾ।
ਉਹਦੇ ਵਿੱਚ ਐਨ ਕੁੱਟ ਕੇ ਫੇਰ ਮੈਂ ਤੜਕਾ ਲਾਣਾ। ਸਰੋਂ ਦਾ ਤੇਲ ਦੇਖਿਆ ਤੇ ਸਰੋਂ ਦਾ ਤੇਲ ਹੈ ਨਹੀਂ ਸੀਗਾ, ਥੋੜਾ ਸੀਗਾ।
ਹਾਂ।
ਮੰਮੀ ਲੈਣ ਗਏ, ਮੰਮੀ ਕਹਿੰਦੇ ਮੈਂ ਲਿਆਵਾਂ ਫੜ ਕੇ ਤੇਲ।
ਹਾਂ।
ਤੇ ਫੇਰ ਲਾਉਂਦੇ ਆ ਉਹਨੂੰ, ਤੇ ਉਹ ਸਰੋਂ ਦੇ ਤੇਲ 'ਚ ਜ਼ਿਆਦਾ ਸਵਾਦ ਬਣਦੇ ਮੂੰਗਰੇ।
ਹਾਂ।
ਹਨਾ?
ਹੋਰ ਕੀ।
ਲਾ ਲਵਾਂ ਤੜਕਾ ਫੇਰ ਮੈਂ ਇਹਨੂੰ ਸਬਜ਼ੀ ਨੂੰ, ਤੇ ਬਾਕੀ ਕੰਮ ਕਰਦੇ। ਆਂਟੀ ਆਈ ਨਹੀਂ, ਦੁੱਧ ਨੂੰ ਵੀ ਉਬਾਲਾ ਉਬਾਲਾ ਦੇ ਲਿਆ ਆ।
ਹਾਂ।
ਇੱਕ ਇੱਧਰ ਰੱਖਿਆ ਆ, ਉਬਾਲਾ ਦੇ ਕੇ ਦਹੀਂ ਲਾਵਾਂਗੇ ਰਾਤੀ।
ਹੋਰ ਚਲੋ ਕਰ ਲਓ ਫਿਰ।
ਹੋਰ ਫੇਰ ਲਾ ਲਵਾਂ ਤੜਕਾ, ਤੜਕਾ ਲਾ ਕੇ।
ਇੱਧਰ ਚੈੱਕ ਕਰੋ ਕੀ ਹੋ ਰਿਹਾ ਅੱਜ।
ਮੂੰਗਰੇ ਬਣਾਉਣ ਲੱਗੀ ਆ।
ਮੂੰਗਰੇ।
ਆਹ ਦੇਖੋ।
ਗੋਭੀ ਬਣ ਗਈ। ਉਹ ਵਾਹ।
ਮੂੰਗਰੇ ਕੁੱਟ, ਮੰਮੀ ਐਦਾਂ ਕਰਾਂ, ਇੰਨੇ ਕੁ ਮੂੰਗਰੇ ਰੱਖਾਂ ਚਟਨੀ ਬਣਾਉਣ ਲਈ, ਪਿਆਜ਼ ਪਾ ਕੇ। ਪਿਆਜ਼ ਕਿਹੜਾ ਪਾਉਣਾ, ਹਰਾ ਕਿ ਦੂਜਾ ਸਿੰਪਲ ਹੀ?
ਲੋ ਜੀ ਤਾਂ।
ਇਹ ਬਣਾ, ਐਦਾਂ ਕੁੱਟ ਕੇ ਇਹਨੂੰ ਤੜਕਾ ਲਾਣਾ ਫਿਰ।
ਹਾਂ।
ਸਰੋਂ ਦੇ ਤੇਲ ਦੇ ਵਿੱਚ ਆਲੂ ਪਾ ਕੇ।
ਠੀਕ ਆ।
ਥੋੜੇ ਰੱਖੂੰਗੀ।
ਫਿਰ
ਮੂੰਗਰੇ ਦੇਖ ਕਿੰਨੇ ਸੋਹਣੇ ਸੀਗੇ ਨਾ।
ਹਾਂ, ਮੂੰਗਰੇ।
ਬਹੁਤ ਸੋਹਣੇ ਸੀ ਮੂੰਗਰੇ। ਨਾਲੇ ਅਸੀਂ ਏਦਾਂ ਬਣਾਵਾਂਗੇ ਚਟਨੀ, ਉਹ ਚਟਨੀ ਕਿਹਾ ਗਿਆ, ਚਟਨੀ ਵੀ ਬਣਾਵਾਂਗੇ।
ਤੇ ਸਬਜ਼ੀ ਵੀ।
ਸਬਜ਼ੀ ਵੀ ਬਣਾਵਾਂਗੇ ਮੂੰਗਰਿਆਂ ਦੀ।
ਚਲੋ।
ਬਸ ਏਦਾਂ ਮਾੜੇ ਮਾੜੇ ਦਰੜ ਜੇ ਕਰਨੇ ਆ।
ਹਾਂ।
ਜ਼ਿਆਦਾ ਨਹੀਂ ਕੁੱਟਣੇ ਹੈਗੇ ਨਾ ਬਰੀਕ।
ਠੀਕ ਆ। ਗਾਇਸ, ਮੰਮਾ ਲਗਾ ਰਹੇ हैं तड़का।
तेल लगाए लक्ष्मी का।
लक्ष्मी का तेल का तड़का।
खुले तेल में बनाएंगे मूंगरे।
ਮੂੰਗਰੇ।
ਆਲੂ ਕੱਟਣੇ ਆ ਜੇ, ਆਹ ਦੇ ਕੁੱਟ ਕੇ ਰੱਖ ਲਏ ਆ। ਇਹ ਹੈਗਾ ਪਿਆਜ਼।
ਇਹਨਾਂ ਨੂੰ ਇੰਨਾ ਕੁੱਟਿਆ ਵਿਚਾਰਿਆਂ ਨੂੰ।
ਇੰਨਾ ਕੁੱਟਿਆ, ਕੁੱਟ ਕੁੱਟ ਕੇ ਇਹਨਾਂ ਦਾ ਬੁਰਾ ਹਾਲ।
ਕੁੱਟ ਕੁੱਟ ਕੇ बेचारे हरे हो गए। What a joke. और ये प्याज हमने काटा था तो इसलिए थोड़ा सा ਵਿੰਗਾ ਟੇਢਾ है।
ਤੁਸੀਂ ਆਪ ਹੀ ਵਿੰਗੇ ਟੇਢੇ ਅੰਤਰੇ।
सो गाइस, बात बात पर रोस्टिंग करने की मम्मा को आदत है।
ਆਲੂ ਕਿਹਨੇ ਕੱਟ ਕੇ ਦੇਣੇ ਆ?
मारने की भी।
ਆਲੂ ਕਿਹਨੇ ਕੱਟ ਕੇ ਦੇਣੇ ਆ?
ਦਾਦੀ, ਦਾਦੀ।
ਤੂੰ ਕੱਟ ਕੇ ਦੇਣੇ ਆ ਆਲੂ ਮੈਨੂੰ।
ਸੋ ਗਾਇਸ, ਕਮੈਂਟ
ਕੰਮ ਹੀ ਨਹੀਂ ਚੱਜ ਦੇ ਕਰਨੇ, ਛਿੱਤਰਾਂ ਵਾਲੇ ਕਰਨੇ ਇਹਨਾਂ ਨੇ। ਭਾਈ ਤੇ ਗਰਮੀਆਂ ਵਾਲੇ ਕਿੱਥੇ ਕੱਢ ਲਏ।
तो चेक करो इधर।
ਗਰਮੀਆਂ ਵਾਲੇ, ਗਰਮੀਆਂ ਵਾਲੇ। ਸਬਜ਼ੀ ਬਣ ਜਾਵੇ। ਅਸੀਂ ਦੋ ਦੋ ਸਬਜ਼ੀਆਂ ਦੇ ਪੰਗੇ ਲੈਣੇ ਆ, ਤੁਹਾਡੀਆਂ ਸਬਜ਼ੀਆਂ ਮੁੱਕੂਗੀਆਂ ਕਿੱਥੋਂ ਫਿਰ, ਹਨਾ?
ਹਲੇ ਆਲੂ ਮਟਰ ਪਏ ਆ ਫਰਿੱਜ, ਹਲੇ ਸਾਗ।
ਸਾਗ ਪਿਆ ਆ।
ਚਲੋ ਕੋਈ ਨਾ।
ਏਦਾਂ ਕਰ, ਨਾਲੇ ਫਰਿੱਜੋਂ ਲੈ ਕੇ ਟਮਾਟਰ ਕੱਢ ਕੇ। ਹਾਂਜੀ।
ਤੇ ਇੱਧਰ ਦਾਦੀ ਬੈਠੇ ਹੋਏ ਆ। ਕਿੱਧਰ ਦਾਦੀ ਫਿਰ?
ਫਰਿੱਜ ਖਾਲੀ ਕਿੱਦਾਂ ਹੋ ਗਈ ਮੰਮੀ?
ਆਹੋ।
ਫਿਰ ਮੈਂ ਆਪਣੇ ਘਰ ਵਾਲੇ ਨੂੰ ਪਤਾ ਕੀ ਕਹਿਣਾ? ਮੈਂ ਕਹਿਣਾ, "ਇਹ ਜੀ ਸਬਜ਼ੀਆਂ ਨਹੀਂ ਮੁੱਕਦੀਆਂ।" ਉਹ ਪਤਾ ਮੈਨੂੰ ਕੀ ਕਹਿੰਦੇ, "ਜੇ ਥੋੜੀ ਬਣਾ ਲਿਆ ਕਰ ਫੇਰ ਤੂੰ।"
ਫਰਿੱਜ ਦਾ ਫਾਇਦਾ ਕੀ ਜੇ ਭਰੀ ਨਾ ਤੇ?
ਤੇ ਖਾਲੀ ਖਾਲੀ ਫਰਿੱਜ ਓਦਾਂ ਹੀ ਚੰਗੀ ਲੱਗਦੀ ਹੈਗੀ। ਚੱਲ ਯਾਰ, ਟਮਾਟਰ
ਲਓ ਜੀ।
ਇਹਦੇ ਵਿੱਚ ਪਾਵਾਂਗੇ ਸਮਾਨ ਸਾਰਾ।
ਹਾਂ, ਪਿਆਜ਼ ਭੁੱਜ ਗਿਆ, ਟਮਾਟਰ ਪਾਇਆ, ਹੁਣ ਮਸਾਲਾ।
ਨਮਕ, ਨਮਕ,
ਹਲਦੀ, ਹਲਦੀ।
ਪਾਵਾਂਗੇ ਥੋੜੀ ਜਿਹੀ ਲਾਲ ਮਿਰਚ, ਕਰਾਰੇ ਜਿਹੇ ਬਣਾਵਾਂਗੇ। ਹੁਣ ਫਿਰ ਇਹਦੇ ਵਿੱਚ ਸੁੱਟਾਂਗੇ ਮੂੰਗਰੇ ਤੇ ਆਲੂ ਇਕੱਠੇ।
ਹਾਂਜੀ, ਇਕੱਠੇ ਪਾ ਦੇਣੇ ਆਲੂ ਤੇ ਮੂੰਗਰੇ।
ਹੋਰ।
ਗੋਭੀ ਬਣ ਗਈ? ਗੋਭੀ ਬਣ ਗਈ?
ਗੋਭੀ ਬਸ ਬਣ ਹੀ ਚੱਲੀ ਤਕਰੀਬਨ, ਮਸਾਲਾ ਪਾਤਾ ਕਰ।
ਠੀਕ ਆ।
ਥੋੜੀ ਜਿਹੀ ਪਾਵਾਂਗੇ ਤੇ ਦੇਗੀ ਮਿਰਚ।
देगी मिर्च का तड़का।
आगे हम कह नहीं सकते जो ਮਸ਼ਹੂਰੀ ਵਾਲੇ ਕਹਿੰਦੇ ਆ।
हाँ, हम नहीं बोलेंगे।
हम नहीं बोलेंगे, वो क्या कहते हैं।
वो कुछ और
ਪਤਾ ਹੀ ਆ ਸਾਰਿਆਂ ਨੂੰ ਕੀ ਕਹਿੰਦੇ। ਹਾਂ, ਹੁਣ ਲਓ ਜੀ, ਇਹ 'ਚ ਪਾਵਾਂਗੇ ਆਲੂ। ਧੋਤੇ ਆ ਨਾ?
हाँ जी। यकीन नहीं है आपको अपनी बेटी पर?
ਕੀ ਨਾ ਹੈਗਾ, ਕਦੀ ਕਦੀ ਘਪਲਾ ਕਰ ਜਾਂਦੇ।
ਹੈਗਾ, ਵਾਓ, ਮੇਰੀ ਤਾਰੀਫ ਹੋਈ, ਵਾਓ, ਕਹਿੰਦੀ ਹੈਗਾ ਯਕੀਨ।
ਲਓ ਜੀ, ਇਹਦੇ ਵਿੱਚ ਪਾਵਾਂਗੇ, ਜੇ ਕਿੰਨਾ ਲੱਗਦੇ ਆ। ਹੁਣ ਪਾਵਾਂਗੇ ਇਹ 'ਚ ਮੂੰਗਰੇ। ਉਹ
ਕਿੰਨੇ ਸੋਹਣੇ ਲੱਗਦੇ ਪਏ
ਕੁੱਟੇ ਹੋਏ ਮੂੰਗਰੇ। ਕਰਾਂਗੇ ਮਿਕਸ। ਵਧੀਆ ਲੱਗਦੇ ਨਾ?
ਹਾਂ। ਸੋਹਣਾ ਲੱਗਦੇ।
ਸਵਾਦ ਵੀ ਬਹੁਤ ਬਣਦੀ ਆ।
ਹਾਂ।
ਕਦੀ ਕਦੀ ਅੱਗੇ ਮੈਂ ਗ੍ਰਾਈਂਡ ਕਰਕੇ ਬਣਾ ਲੈਂਦੀ ਸੀਗੀ। ਹੁਣ ਕੁੱਟ ਕੇ ਬਣਾ ਲੈਂਦੀ।
ਵਧੀਆ ਬਣਦੇ ਆ।
ਇਹ ਚਾਰ ਕੁ ਡੰਡੇ ਡੁੰਡੇ ਮਾਰ ਕੇ ਫੇਰ ਬਣਾਈਏ।
ਮੂੰਗਰੇ ਕਹਿੰਦੇ ਕੁੱਟ ਕੁੱਟ ਕੇ ਬਣਾਈਏ।
ਸੋਹਣਾ ਹੈ ਕਲਰ, ਸੋਹਣਾ ਹੈ ਕਲਰ।
ਬਹੁਤ, ਬਹੁਤ ਸੋਹਣਾ।
ਭਾਈ ਕੀ ਵੇਚਦਾ? ਚਾਹ ਪੀ ਲਈਏ, ਇਹ ਲੱਗੀ ਆ ਪੀਣ ਤੇ ਇਹ ਖਾਊਗੀ ਮਟਰੀ। ਦਿਖਾ ਮਟਰੀ ਇੱਧਰ, ਜਿਹੜੀ ਅਸੀਂ ਉਦਣ ਬਣਾਈ ਸੀਗੀ। ਤੇ ਇੱਧਰ ਸਾਡਾ ਬਲੌਗ ਨਹੀਂ, ਇੱਧਰ ਮੰਮੀ ਬੈਠੇ ਆ, ਚਾਹ ਪੀ ਲਏ ਤੇ ਇੱਧਰ ਆਂਟੀ ਕਰਨ ਡਏ ਆ ਸਫਾਈ। ਆਂਟੀ ਲਾਣ ਡਏ ਆ ਪੋਚੇ। ਆਂਟੀ ਅੱਜ ਸਾਡੀ ਆਈ ਆ, ਦੇਖ ਲਓ 2 ਵੱਜ ਗਏ ਆ, ਆਂਟੀ ਦੇ ਕੰਮ ਦੇਖ ਲਓ। ਸਬਜ਼ੀ ਬਣਦੀ ਪਈ ਆ। ਚਲੋ, ਦਾ ਸਾਡਾ ਬਲੌਗ।
ਸਕੂਲ ਹੋ ਗਈ ਛੁੱਟੀ ਤੇ ਪਲਕ ਸਾਡੀ ਗਈ ਆ। ਆਓ ਜੀ, ਕਿੱਦਾਂ ਜੀ, ਚਲੀਏ? ਚਲੋ।
ਲਓ ਜੀ, ਆ ਗਏ ਹੋ ਜੀ?
ਹੋਰ ਜੀ।
ਇੱਧਰ ਦੇਖੋ ਜੀ, 2:45 ਹੋ ਗਏ ਆ ਤੇ ਇੱਧਰ ਆ ਗਏ ਆ। ਇੱਧਰ ਆ ਗਿਆ ਮੇਰਾ ਮੁੰਡਾ। ਕਿੱਦਾਂ ਫੇਰ?
ਮੁੰਡਾ ਕਹਿੰਦਾ NCC 'ਚ ਲੈਣਾ ਮੈਂ।
NCC 'ਚ? ਨਹੀਂ, ਨਹੀਂ, ਅਸੀਂ ਨਹੀਂ ਲੈਣਾ ਕਿਸੇ 'ਚ ਵੀ ਪਾਰਟਿਸਿਪੇਟ ਕਰਨਾ, ਕੁਛ ਨਹੀਂ ਕਰਨਾ ਹੈਗਾ।
ਇਹੀ ਮੈਂ ਮਨਾ ਕੀਤਾ ਹੈ।
ਨਹੀਂ, ਕੀ ਹੋਇਆ, ਗੁੱਸੇ ਹੋ ਗਈ ਇਸ ਕਰਕੇ?
ਨਹੀਂ, ਨਹੀਂ, ਗੁੱਸੇ ਤਾਂ ਨਹੀਂ ਹੋਈ।
ਹਾਂ, ਫੇਰ ਕੀ ਹੋਇਆ?
ਕਹਿੰਦੀ ਮੇਰੀ ਸਾਰੀ ਸਹੇਲੀਆਂ ਨੇ ਲੈਣਾ ਆ।
ਕਿਹਨੇ ਕਿਹਨੇ ਲੈਣਾ ਆ?
ਸਾਰੀਆਂ ਸਹੇਲੀਆਂ ਨੇ। ਮੈਂ ਕਿਹਾ ਆਪਾਂ ਨਹੀਂ ਲੈਣਾ ਹੈਗਾ।
ਨਹੀਂ ਲੈਣਾ। ਕਿਹੜੀਆਂ ਕਿਹੜੀਆਂ ਸਹੇਲੀਆਂ ਨੇ ਲੈਣਾ ਨਹੀਂ?
ਇਹ ਕੀ ਫਾਇਦਾ ਦੱਸਣਾ ਜੇ ਲੈਣਾ ਹੀ ਨਹੀਂ ਤੇ।
ਚਲੋ ਜੀ, ਦਿੰਨੇ ਆ ਰੋਟੀ ਪਾਣੀ ਇਹਨਾਂ ਨੂੰ ਤੇ ਹਾਂ, ਹਾਂ।
ਚਲੋ ਜੀ, ਮੂੰਗਰਿਆਂ ਦੀ ਸਬਜ਼ੀ ਦੇਖੋ ਜੀ, ਦੇਖਣ ਨੂੰ ਕਿੰਨੀ ਸੋਹਣੀ ਲੱਗ ਰਹੀ ਹੈ। ਨਾਲ ਆਪਾਂ ਖਾਣੀ ਹੈ ਜੀ ਇੱਕ ਪਰੌਂਠੀ ਇਹਦੇ ਤੇ ਇੱਧਰ ਸਾਰਿਆਂ ਨੇ ਖਾਣੀ ਹੈ ਰੋਟੀ।
ਗੋਭੀ ਵੀ ਬਣਾਈ ਆ ਮੈਂ।
ਹਾਂ।
ਪਰ ਤੁਸੀਂ ਕਿਹਾ ਮੂੰਗਰੇ ਮੂੰਗਰੇ ਖਾ ਲੈ, ਗੋਭੀ ਰਾਤੀ ਖਾਵਾਂਗੇ।
ਨਹੀਂ, ਨਹੀਂ, ਮੂੰਗਰੇ। ਹਾਂ। ਤੇ ਇੱਧਰ ਲੱਗਾ ਜੀ ਕੋਈ ਬਲੌਗ ਨਸ਼ੇ ਦੇ ਬਾਰੇ, ਸਰਕਾਰ ਤੋਂ ਕੋਈ ਬੇਨਤੀ ਬੂਨਤੀ ਕਰ ਰਹੇ। ਚਲੋ ਦੇਖਦੇ ਆ ਕੀ ਹੈ ਇਹਦੇ ਵਿੱਚ। ਤੇ ਚਲੋ ਮਿਲਦੇ ਆ ਜੀ ਰੋਟੀ ਖਾ ਕੇ।
ਪਹਿਲੀ ਦਫਾ ਪਹਿਲੀ ਵਾਰ ਇਸ ਸੀਜ਼ਨ ਦੇ ਹੁਣ ਪਹਿਲੀ ਵਾਰੀ।
ਪਹਿਲੇ ਮੂੰਗਰੇ ਆਏ।
ਥੋੜੇ ਦਿਨ ਹੀ ਆਉਣੇ ਆ ਬਸ ਇਹ।
ਹਾਂ, ਚਲੋ ਠੀਕ ਹੈ ਜੀ, ਮਿਲਦੇ ਆ ਖਾ ਕੇ। ਜੀ 4 ਵੱਜ ਗਏ ਤੇ ਆਪਾਂ ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ ਤੇ ਬਾਜ਼ਾਰੋਂ ਵੀ ਆ ਗਏ ਆ, ਲੈਸ ਵਗੈਰਾ ਲੈ ਗਏ ਤੇ ਲਾਈਨਿੰਗਾਂ ਲਿਆਉਣੀਆਂ ਸੀਗੀਆਂ। ਤੇ ਮੈਂ ਚੱਲਣਾ ਦੁਕਾਨੇ ਹੈ ਤੇ ਤੁਸੀਂ ਵੀ ਮਾੜਾ ਮੋਟਾ ਬਣਾ ਲਿਓ ਬਲੌਗ ਦਾ, ਅੱਜ ਆਪਣਾ ਵਾਹਵਾ ਹੋ ਗਿਆ ਆ। ਓਕੇ ਜੀ, ਓਕੇ। ਚਲੋ ਮਿਲਦੇ ਆ ਆ ਕੇ ਹੁਣ ਤੁਹਾਨੂੰ। ਟਾਈਮ ਹੋ ਗਿਆ 8:30 ਤੇ ਆਪਾਂ ਆ ਗਏ ਸੀ ਘਰੇ। ਘਰੋਂ ਫਿਰ ਆਪਾਂ ਦੁਬਾਰਾ ਗਏ ਜੀ ਬਾਹਰ, ਕੋਨ ਲੈਣੇ ਸੀ, ਪਲਕ ਕਹਿੰਦੀ।
ਮਹਿੰਦੀ ਵਾਲੇ।
ਮਹਿੰਦੀ ਵਾਲੇ ਉਹ ਲਿਆ ਕੇ ਦਿੱਤੇ ਤੇ ਨਾਲ ਲਿਆ ਕੇ ਦਿੱਤੇ ਇਹਨਾਂ ਨੂੰ ਗੋਲ ਗੱਪੇ। ਲਓ ਜੀ, ਖਾਓ ਗੋਲ ਗੱਪੇ।
ਬਸ ਮੇਰੀ ਸਨੈਪ ਦੇਖਿਓ ਪਹਿਲਾਂ।
ਨਹੀਂ ਦੇਖਦੀ ਮੈਂ।
ਕੀ ਸਨੈਪ ਦੇਖਿਓ, ਸਨੈਪ ਦੇਖਿਓ ਕਰਦੀ ਰਹਿੰਦੀ ਸਾਰੀ ਦਿਹਾੜੀ ਤੂੰ। ਲਓ ਜੀ, ਸਨੈਪ ਦੇਖੀਏ ਇਹਦੀ ਕੁੜੀ ਦੀ ਕੀ ਹੈ ਜੀ।
ਤੂੰ ਲਾਈ ਆਪਣੀ?
ਤੇਰੀ ਫੋਟੋ ਆ? ਓਕੇ, ਉਹ ਆਵਾਜ਼ ਤੋਂ ਪਤਾ ਲੱਗ ਗਿਆ ਸਾਨੂੰ ਤੇਰੀ ਸੀਗੀ ਇਹ। ਕੁਛ ਨਹੀਂ ਹਾਲ ਤੇਰਾ। ਚਲੋ ਖਾਓ ਗੋਲ ਗੱਪੇ ਤੁਸੀਂ, ਉੱਠ ਵੀ ਲਿਆਓ ਪਲੇਟਾਂ ਪਲੂਟਾਂ ਤੇ। ਇੱਧਰ ਲੱਗੇ ਆ ਜੀ ਖਾਣ ਹੁਣ ਗੋਲ ਗੱਪੇ।
ਤੂੰ ਲੋਕਾਂ ਨੂੰ ਦੱਸ ਦੱਸ ਕੇ ਜਾਂਦੇ ਵੀ ਅਸੀਂ ਖਾਣ ਲੱਗੇ ਆ।
ਯਾਰ, ਸਨੈਪ ਤੇ ਪਾ ਲੈਣ ਦੋ।
ਦੇਖੋ ਜੀ।
ਮੈਂ ਗੋਲ ਗੱਪੇ ਵੀ ਤੇਰੇ ਘਰ ਜਾ ਤੋਂ।
ਗੋਲ ਗੱਪੇ ਖਾਣ ਲੱਗੇ ਪਈਆਂ ਗਾਲਾਂ।
ਹਾਂ, ਸਾਡੇ ਮਾਤਾ ਨੂੰ ਕਿੰਨੀਆਂ ਦਫਾ।
ਇੱਕ ਮਿੰਟ ਦਾਦੀ, ਆਪਾਂ ਸਨੈਪ ਪਾਉਂਦੇ ਆ ਦਾਦੀ।
ਉਹ ਜਦੋਂ ਪਾਣੀ ਪਾਇਆ ਉਹ ਚ, ਉਹ ਹੋ ਜਾਣੇ ਪਿਲਪਿਲੇ ਜੇ।
ਪਾਣੀ ਨਹੀਂ ਪਾ ਕੇ ਦੇਣੇ ਮੈਂ, ਪਾਣੀ ਨਹੀਂ
ਨਾ ਮੈਂ ਪਾਉਂਦੀ ਆ, ਨਾ ਮੈਨੂੰ ਪਤਾ ਹੀ ਆ।
ਸਨੈਪਾਂ ਦਾ ਪਾਣੀ ਦਿੰਦੇ ਸਾਡੇ।
ਤੂੰ ਆਪਣੇ ਆ ਵਧਣੇ ਸਨੈਪ ਸਕੋਰ ਤੁਹਾਡੇ, ਕਿਤੇ ਗੋਲ ਗੱਪਿਆਂ ਦੀ ਹੋਈ ਪਾਉਣੀ ਆ।
ਸਵਾਹ ਬਦਲੇ ਆ।
ਸਾਰੀ ਦਿਹਾੜੀ 'ਚ ਇੰਨੀਆਂ ਸਨੈਪਾਂ ਪਾ ਲਿਆ ਕਰੋ ਤਾਂ।
ਪਾ ਮਾਰ ਪਾ।
ਅੱਜ ਦੀ ਪਾਈ ਆ ਹੁਣ ਇੱਕ ਮੈਂ ਜਾ ਕੇ ਸ਼ਾਮ।
ਸਿੱਧਾ ਕਹਿ ਆਪਣੀ ਪਾਈ ਇੱਕ।
ਆਪਣੀ ਫੋਟੋ ਵੀ ਨਹੀਂ ਪਾ ਸਕਦਾ।
High level guys, roast high level ਹੋ ਗਿਆ ਮੇਰਾ।
ਆ ਹਾਈ ਲੈਵਲ ਰੋਸਟ ਹੋ ਗਿਆ ਤੁਹਾਡਾ। ਕਰੋ ਵਲੌਗ the and ਜੀ, ਚਲੋ ਤੁਸੀਂ ਕਰੋ ਯਾਰ ਵਲੌਗ the and. ਪਲਕ ਲਈ ਲੈ ਕੇ ਆਏ ਆਪਾਂ ਇੱਕ ਡੈਰੀ ਮਿਲਕ। ਉਹ ਕਹਿੰਦੀ ਮੈਂ ਗੋਲਗੱਪੇ ਖਾਣੇ ਨਹੀਂ ਹੈਗੇ।
ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ ਆ ਤੇ ਇੱਕ ਸਾਨੂੰ ਕਮੈਂਟ ਜ਼ਰੂਰ ਕਰਿਆ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਦੇਖ ਕੇ ਨਾ ਛੱਡਿਆ ਕਰੋ, ਠੀਕ ਆ? ਤੇ ਬੈਲ ਆਈਕਨ ਜ਼ਰੂਰ ਦਬਿਆ ਕਰੋ ਤੇ ਤਾਂ ਕਿ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਵੇ, ਠੀਕ ਆ?
ਠੀਕ।
ਚਲੋ ਮਿਲਦੇ ਆ ਕੱਲ ਇੱਕ
ਨਵੇਂ ਵਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.